ਕਹਿੰਦਾ ਕਿ ਪਿੰਡੇ ਲਿਸ਼ਕਣ ਮੁੰਡਿਆਂ ਦੇ, ਕਿ ਪਿੰਡੇ ਲਿਸ਼ਕਣ ਮੁੰਡਿਆਂ ਦੇ, ਉਹ ਮੂੰਹ ਮਸਲ ਬੋਲੀਆਂ ਪਾਉਂਦੇ, ਅੰਨਾ ਜ਼ੋਰ ਜਵਾਨਾਂ 'ਚ ਕਿ ਚੋਬਰ ਫਿਰਦੇ ਤੱਕ ਹਿਲਾਉਂਦੇ। ਆ ਸ਼ੇਰੇ ਗਹਿਲ ਮਜਾਰੀ ਵੇ, ਅੱਜ ਜੁੱਸੇ ਬੰਗ ਪਹਾੜਾਂ ਖੁੱਲੇ, ਅੱਜ ਬੁੱਕ ਦੇ ਅਬਿਆਣੇ ਦੀ ਧਰਤੀ ਤੇ ਚੋਬਰ ਸ਼ੇਰ ਮਾਮਾਂ ਦੇ ਦੁੱਲੇ।
ਉਹ ਸ਼ੇਰ ਮਾਮਾ ਦੇ ਦੁੱਲੇ ਅੜੋ ਧੜੀ ਪੈਂਦੇ ਜਦੋਂ ਪੇਚੇ ਸੋਹਣਿਆ, ਉਹ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਕੀਆਂ ਦੇ ਕੱਤੀ ਮੋੜਦਾ, ਉਹ ਦਬਕਾ ਬਗਾਨੇ ਪੁੱਤ ਦਾ, ਉਹ ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜਦਾ। ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਕਹਿੰਦੇ ਫੋੜ ਦੇ ਫਰਾਟੇ ਵੱਜਣੇ ਆ। ਪਰ ਅੱਜ ਗੱਲ ਕਹਿੰਦੇ ਬੁਲਟ ਮੋਟਰਸਾਈਕਲ ਦੀ, ਦੋ ਲੱਖ ਰੁਪਏ ਦਾ ਬੁਲਟ ਦੇਖਦੇ ਆ, ਕਹਿੰਦੇ ਫਿਰ ਮਥੁਰਾ ਨੂੰ ਜਾਂਦਾ ਜਾਂ ਫਿਰ ਪੱਟੀ ਨੂੰ ਜਾਂਦਾ। ਦੋਨਾਂ ਪਹਿਲਵਾਨਾਂ ਦੇ ਵਿੱਚ ਇਸ ਵੇਲੇ ਸਿਰੇ ਦਾ ਮੁਕਾਬਲਾ ਚੱਲਦਾ ਹੋਇਆ।
ਆਓ ਸਿਰੇ ਦਾ ਮੁਕਾਬਲਾ ਚੱਲਿਆ ਹੋਇਆ, ਮੁਕਾਬਲੇ ਦਾ ਫੈਸਲਾ ਜ਼ਰੂਰ ਹੋ ਜਾਵੇ, ਜਿਵੇਂ ਪਹਿਲੀ ਕੁਸ਼ਤੀ ਆਰ ਪਾਰ ਹੋਈ ਹੈ ਨਾ, ਜ਼ਰੂਰ ਹੋਵੇਗੀ।
ਓਹ ਬੱਲੇ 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 ਵੇ ਦਰਸ਼ਕੋ, ਲਾਓ ਤਾੜੀ, ਬੱਲੇ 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 ਬੱਲੇ। ਆਏ ਹਾਏ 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 ਆਏ ਹਾਏ
ਘੁੰਮ ਕੇ ਘੁੰਮ ਕੇ
ਵਾਹ ਬਈ ਵਾਹ,
ਵੇ ਦਰਸ਼ਕੋ, ਲਾ ਦੋ ਤਾੜੀ, ਵਾਕਈ ਮਣਾ ਮੂੰਹੋਂ ਜ਼ੋਰ ਲੱਗ ਗਿਆ।
ਬੱਲਿਆ।
ਆਏ ਹਾਏ,
ਹਾਂ, ਘਰੇ ਤੇ ਹਰ ਕੋਈ ਦੇਖਦਾ, ਆਓ ਸ਼ੀਸ਼ੇ ਅੱਗੇ ਘਰੇ ਤੇ ਡੋਲੇ ਹਰ ਕੋਈ ਤੱਕਦਾ ਏ, ਨਾ ਮੈਥੋਂ ਕੋਈ ਤਕੜਾ, ਆਓ ਦਿਲ ਵਿੱਚ ਬੜੇ ਭੁਲੇਖੇ ਰੱਖਦਾ ਏ ਕਿ ਨਾਲ ਬੇਗਾਨੇ ਮਿੱਤਰੋ ਜਦ ਪੇਚੇ ਪੈਂਦੇ ਨੇ, ਉਹ ਹੱਥ ਸ਼ੇਰਾਂ ਨਾਲ ਜੁੜਦੇ, ਪੱਟਾਂ ਨਾਲ ਪੱਟ ਵੀ ਕਹਿੰਦੇ ਨੇ ਕਿ ਸ਼ੇਰੇ ਗਹਿਲ ਮਜਾਰੀ ਭੇੜ ਫਿਰ ਹੁੰਦੇ ਸਾਨਾਂ ਦੇ।
ਆ ਜ਼ੋਰ ਤਾਂ ਪਰਖੇ ਜਾਂਦੇ ਮਿੱਤਰੋ,
ਆਓ ਵਿੱਚ
ਉਹ ਵਿੱਚ ਮੈਦਾਨਾਂ ਦੇ,
ਇਹ ਜ਼ੋਰ ਤਾਂ ਪਰਖੇ ਜਾਂਦੇ ਮਿੱਤਰੋ।
ਉਹ ਵਿੱਚ ਮੈਦਾਨਾਂ ਦੇ ਇਹ ਉਹ ਜ਼ੋਰ ਹੈ ਦਰਸ਼ਕੋ ਜਿਹੜਾ ਜ਼ੋਰ ਸਵੇਰ ਨੂੰ ਖਾੜੇ ਵਿੱਚ ਜਾ ਕੇ ਆਂਦਾ।
ਹਾਏ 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 ਹਾਏ,
ਅੱਧੇ ਕਹੀ ਜਾਂਦੇ ਆ ਕਿ ਫੀਮ ਡੋਡੇ ਭੰਗ ਚਾਹੇ ਹੋਵੇ ਜਰਦਾ, ਖਾਣ ਵਾਲਾ ਬੰਦਾ ਤਿਲ ਤਿਲ ਮਰਦਾ। ਤੁਸੀਂ ਨਸ਼ਿਆਂ ਨੂੰ ਹੱਥ ਨਾ ਲਾਇਓ ਸੋਹਣਿਓ, ਤੁਸੀਂ ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ। ਇੱਕ ਨਵਾਂ ਚੱਲਿਆ ਨਸ਼ਾ ਜਿਹਦਾ ਨਾਮ ਹੈ ਚਿੱਟਾ, ਖਾਣ ਵਾਲੇ ਦਾ ਖੂਨ ਸੁੱਕ ਜਾਂਦਾ, ਹੋਰ ਰੰਗ ਪੈ ਜਾਂਦਾ ਫਿੱਕਾ। ਤੁਸੀਂ ਨਸ਼ਿਆਂ ਨੂੰ ਹੱਥ ਨਾ ਲਾਇਓ ਸੋਹਣਿਓ, ਤੁਸੀਂ ਮਾਪਿਆਂ ਦਾ ਦਿਲ ਨਾ ਦੁਖਾਇਓ ਸੋਹਣਿਓ।
ਵਾਹ ਵੀ ਵਾਹ, ਸ਼ਾਬਾਸ਼ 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 ਵੀ, ਸ਼ਾਬਾਸ਼ ਸ਼ਾਬਾਸ਼ ਪਹਿਲਵਾਨੋ, ਨਹੀਂ ਉਹ ਰੀਸਾ।
ਆਓ ਤੁਸੀਂ ਮਾਪਿਆਂ ਦਾ ਦਿਲ ਨਾ ਦਿਖਾਇਓ ਸੋਹਣਿਓ। ਬੱਲਿਆ ਬਹੁਤ ਵਧੀਆ।
ਓ ਬੱਲੇ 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 ਬੱਲੇ, ਅੱਜ
ਕਹਿੰਦਾ ਮੁੜਕਾ ਮੁੜਕੀ ਹੋ ਗਿਆ, ਦੇਖੋ ਜ਼ੋਰ ਚੋਬਰਾਂ ਦਾ, ਉਹ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਕਿ ਚੜ੍ਹਦੀ ਉਮਰ ਗਰਮ ਖੂਨ ਲਲਕਾਰੇ ਤਾਂ ਵੱਜਦੇ, ਉਹ ਰਾਜੇ ਖੇਲੇ ਅਰਬ ਮੈਦਾਨੋਂ,
ਉਹ ਕਦੇ ਡਰ ਕੇ ਨਹੀਂ ਭੱਜਦੇ,
ਆ ਰਾਜੇ ਖੇਲੇ ਅਰਬ ਮੈਦਾਨੋਂ।
ਉਹ ਕਦੇ ਡਰ ਕੇ ਨਹੀਂ ਭੱਜਦੇ। ਆ ਹੈ ਬੱਲਿਆ, ਚਾਰ ਚੁਫੇਰੇ ਦੇਖ ਲੋ, ਦੁਨੀਆ ਟੁੱਕੋ ਟੁੱਕੀ ਖੜੀ ਹੈ, ਬਜ਼ੁਰਗ ਖੜੇ ਆ, ਮਾਤਾਵਾਂ ਬੈਠੀਆਂ।
ਸ਼ਾਬਾਸ਼ ਸ਼ਾਬਾਸ਼ ਵੀ।
ਅੱਜ ਕੱਲ ਸਤਕਾਰ ਬਜ਼ੁਰਗਾਂ ਦਾ ਘਟਦਾ ਜਾਂਦਾ ਹੈ। ਉਹ ਕੁੱਤਾ ਰੋਵੇ ਉਹਨੂੰ ਚੁੱਪ ਕਰਾਉਂਦੀ ਦੁਨੀਆ ਦੇਖੀ ਮੈਂ, ਬੰਦਾ ਰੋਵੇ ਉਹਨੂੰ ਹੋਰ ਰਵਾਉਂਦੀ ਦੁਨੀਆ ਦੇਖੀ ਮੈਂ। ਜਿਸ ਮਾਂ-ਬਾਪ ਨੂੰ ਜੀਂਦੋ ਜੀ ਪਾਣੀ ਨਹੀਂ ਨਾ ਪੁੱਛਦੇ, ਮਰਨੇ ਤੋਂ ਬਾਅਦ ਪਿੰਡ ਨੂੰ ਜਲੇਬੀਆਂ ਖਿਲਾਉਂਦੀ ਫਿਰ ਦੁਨੀਆ ਦੇਖੀ ਮੈਂ। ਕਰ ਲਿਆ ਕਰੋ ਸੇਵਾ ਆਪਣੇ ਮਾਂ-ਬਾਪ ਦੀ। ਭਲਵਾਨ ਬਣਨਾ, ਖਿਡਾਰੀ ਬਣਨਾ ਜਾਂ ਕੋਈ ਲੀਡਰ ਬਣਨਾ ਤੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਿਆ ਕਰੋ। ਹਾਂ ਬਿੱਲੇ ਬਾਈ, ਬਹੁਤ ਵਧੀਆ ਕੁਸ਼ਤੀ।
ਆਦਰ ਬਹੁਤ ਬਹੁਤ ਧੰਨਵਾਦ ਕਰਦੇ ਦਵਿੰਦਰ, ਸਾਡਾ ਵੀਰ Davinder Bains, Shami U S A, Ravi U S A, Ganju Italy, Ladi Italy, Goldy Dubai, Goga Dubai, Bhaga ਜਨਵਰੀ ਸਾਡਾ ਵੀਰ, ਇਮੀ ਅਵਿਆਣਾ, ਅਰਮਾਨ ਬਾਬਨ ਬਿੰਦੀ ਤੇ ਨਾਲ ਪ੍ਰਿੰਸ ਪਿੰਦਾ ਬੈਣੀਵਾਲ, ਹਰਸ਼ ਸਿੰਮੀ ਬਾਬਾ, ਵਾਕੇ ਐਮ ਕੇ ਡੀ ਅਵਿਆਣਾ, ਵਾਕੇ ਜਿਹੜਾ ਇਹਨਾਂ ਦੇ ਭਰਾਵਾਂ ਦੇ ਵੱਲੋਂ ਵਾਕੇ ਫੁੱਟਬਾਲ ਦਾ ਜਿਹੜਾ ਵੱਡਾ ਕੱਪ ਕਰਾਇਆ ਜਾਣਾ ਇੱਕ, ਦੋ, ਤਿੰਨ, ਚਾਰ ਜਨਵਰੀ। ਆ ਵੀ ਤਰੀਕਾ ਨੋਟ ਕਰਦੇ ਆਇਓ, ਆ ਵੀ ਤਰੀਕਾ ਨੋਟ ਕਰਦੇ ਆਈਏ। ਹਾਂਜੀ,
ਵਾਕਈ ਵਾਕਈ ਕਹਿੰਦੇ ਇਸ ਵੇਲੇ ਮੈਦਾਨ ਦੇ ਵਿੱਚ ਮੱਥਾ ਟੇਕ ਦੋਵੇਂ ਹੱਥ ਜੋੜੇ, ਹੋ ਲੱਗਿਆ ਰੱਬ ਨੂੰ ਧਿਆਨ ਲੋਕੋ, ਦਿਓ ਜੱਸੇ ਨੂੰ ਆਸ਼ੀਰਵਾਦ, ਮੈਨੂੰ ਲੱਗਦਾ ਹੈ ਗੇਰ ਚੌਥਾ ਪਾਰ ਲੋਕੋ।
ਫੁੱਟਬਾਲ ਦਾ
ਇਸ ਵੇਲੇ ਕੁਸ਼ਤੀ ਆਰ ਪਾਰ ਦੀ, ਹਾਰ ਜਿੱਤ ਦੀ ਚੱਲਦੀ ਹੋਈ। ਸ਼ਾਇਰ ਲਿਖਦਾ ਗਰੇਵਾਲ ਸਾਹਿਬ ਕਿ where there is a will there is a way, ਜਿੱਥੇ ਚਾਹ ਉੱਥੇ ਰਾਹ। ਹੌਸਲੇ ਦੀ ਗੱਲ ਕੀਤੀ ਹੈ, ਪਰ ਅੱਜ ਕੱਲ ਦੇ ਕੁਝ ਨੌਜਵਾਨ ਕਹੀ ਜਾਂਦੇ ਕਿ ਜਿੱਥੇ ਚਾਹ ਉੱਥੇ ਇੱਕ ਭੁੱਕੀ ਦਾ ਕਾਰਡ ਵੀ ਲਿਆ। ਉਹ ਭੁੱਕੀ ਨਹੀਂ ਖਾਣੀ, ਨਸ਼ੇ ਨਹੀਂ ਖਾਣੇ, ਖੁਰਾਕਾਂ ਖਾਣੀਆਂ ਖੁਰਾਕਾਂ, ਕਿ ਢੋਲ ਵੱਜਦਾ ਤੁੰਬੀ ਵੱਜਦੀ, ਨਾਲ ਲਗੋਜੇ ਵੱਜਦੇ ਨੇ। ਇਹ ਗੱਭਰੂ ਪੰਜਾਬੀ ਕੁਸ਼ਤੀ ਕਰਦੇ ਕਿੰਨਾ ਸੋਹਣਾ ਫੱਬਦੇ ਨੇ।
ਆਓ ਕਿੰਨਾ ਸੋਹਣਾ ਫਲ
ਪੰਜ ਮਿੰਟ ਦਾ ਸਮਾਂ ਜਿਹੜਾ ਲਗਭਗ ਬਾਕੀ ਹੈ, ਇਹ ਵੀ ਨੋਟ ਕਰਦੇ ਆਈਏ। ਸ਼ਾਬਾਸ਼ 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 ਵੀ।
ਵਿਲਿਆ। ਅਦਰਕ ਸ਼ਹਿਦ ਅਜਵਾਇਣ ਚੰਗੇ ਅਣਗਿਣਤ ਬਿਮਾਰੀਆਂ ਨੂੰ, ਆ ਨਸ਼ਾ ਆਸ਼ਕੀ ਆਲਸ ਦਿੰਦੇ ਮਾਰ ਖਿਡਾਰੀਆਂ ਨੂੰ। ਆਹ ਚੰਗੇ ਉਸਤਾਦ ਦੇ ਚੰਡੇ ਪੰਮਿਆ ਸੌਖੇ ਢਹਿੰਦੇ ਨਾ,
ਆਓ ਸਿੰਘ ਬੱਲੇ ਬੱਲੇ ਸਿੰਘ ਸ਼ੇਰ ਤੇ ਬਾਜ।
ਆਓ ਕਦੇ ਗੁਲਾਮੀ ਸਹਿੰਦੇ ਨਾ।
ਆਏ ਹਾਏ ਬੱਲੇ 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 ਬੱਲੇ, ਨਹੀਂ ਰੀਸਾ ਬੇ। ਦਰਸ਼ਕ ਵੀਰੋ, ਲਾ ਦਿਓ ਤਾੜੀਆਂ। ਆਏ ਹਾਏ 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 ਹਾਏ, ਓਹੇ ਓਹੇ, ਆਏ ਹਾਏ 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 ਬੇ, ਲਾਓ ਤਾੜੀ।
ਵਾਹ, ਅੱਜ ਬੜਿਆ ਬਿੱਲਿਆ।
ਆਏ ਹਾਏ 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 ਆਏ ਹਾਏ, ਅੱਜ ਤਾਂ ਬੁੱਟ ਦੀ ਗੱਲ ਹੋ ਗਈ ਆ। ਆ ਦੁੱਗ ਦੁੱਗ ਦੇਣਾ ਪਿੱਲਾ ਸਾਡਾ ਵੀਰ ਯੂ ਐਸ ਏ ਦੇ ਵਿੱਚ ਬੈਠਾ।
ਟੋਲੀ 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 ਵੀਰ,
ਆਏ ਹਾਏ ਆਏ ਹਾਏ, ਹੁਣ ਤਾਂ ਕਿੱਥੇ ਰੁਕਦੇ ਢੋਲੀ। ਆਏ ਹਾਏ
ਉਹ ਟੋਲੀ ਮਾੜੀ ਜਿਹੀ ਬ੍ਰੇਕ ਲਾ ਦੇ ਵੀਰਾ। ਦਰਸ਼ਕੋ, ਇਹ ਜਿਹੜੇ ਦੋਨੋਂ ਮੱਲ ਹੈ ਨਾ, ਇਹਨਾਂ ਨੂੰ ਛੇ ਛੇ ਮਹੀਨੇ ਪਹਿਲਾਂ ਬੁੱਕ ਕਰਨਾ ਪੈਂਦਾ। ਆਲ ਓਵਰ ਇੰਡੀਆ 'ਚ ਜਾਂਦੇ ਆ। ਇੱਕ ਵਾਰ ਖੁੱਲ ਕੇ ਤਾੜੀਆਂ ਲਾ ਦਿਓ ਪਲੀਜ਼ ਇਹਨਾਂ ਲਈ।
ਧੰਨਵਾਦ ਹੈ ਜੀ ਸਾਰੇ ਤਾੜੀਆਂ ਲਾਉਣ ਵਾਲੇ ਵੀਰ। ਤਾੜੀਆਂ ਜਦੋਂ ਵੱਜਦੀਆਂ ਨਾ, ਪਤਾ ਲੱਗਦਾ ਲੋਕਾਂ ਦੇ ਮਨ ਲੱਗਿਆਂ ਦਾ। ਆਹ ਦੁਨੀਆ ਪੂਜਦੀ ਸਦਾ ਯੋਧਿਆਂ ਨੂੰ ਤੇ ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ।
ਬਾਈ, ਕੋਈ ਨਾ ਨਹੀਂ।
ਦੁਨੀਆ ਆ ਲੈਂਦਾ ਭੱਜਿਆਂ ਦਾ।
ਵਾਕਈ ਇੰਡੀਆ ਦੀ ਤਾਂ ਗੱਲ ਵੱਖਰੀ ਰਹਿ ਗਈ ਹੈ, ਤਾਂ ਹੁਣ ਅਮਰੀਕਾ ਵੀ ਜਾ ਕੇ ਆਉਨੇ ਆ। ਇੱਕ ਵਾਰ ਤਾੜੀ ਲਾ ਦਿਓ ਪਹਿਲਵਾਨਾਂ ਦੇ ਲਈ।
ਆਏ ਹਾਏ ਹਾਏ ਹਾਏ
ਬਿੱਲਿਆ ਆਇਆਂ ਦਾ ਮੁੱਲ ਮੁੜ ਗਿਆ। ਦਰਸ਼ਕ ਦੂਰੋਂ ਦੂਰੋਂ ਆਈ ਹੈ, ਸਾਡੇ ਲਾਗੇ ਬੈਠੇ ਆ ਹਿਮਾਚਲ ਪ੍ਰਦੇਸ਼ ਤੋਂ, ਜਗਤਪੁਰ ਜੋਗੋਂ ਤੋਂ ਬੈਠੇ ਆ ਮੇਰੇ ਭਰਾ ਬੈਠੇ ਆ, ਧੰਨਵਾਦ ਕਰਦੇ ਆ ਦਸ਼ਮੇਸ਼ ਢਾਬੇ ਵਾਲੇ।
ਬਾਈ ਢੋਲੀ ਢੋਲੀ ਢੋਲੀ, ਇੱਕ ਮਿੰਟ ਦੇ ਦਿਓ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਦੀਪਾ ਜੀ ਸ਼ੇਰਗੜ੍ਹ ਫਲਾਹੀ ਗੱਦੀ ਨਸ਼ੀਦ ਪੰਜ ਪੀਰੀ ਦਰਬਾਰ। ਵਾਕਈ ਜਿਹੜੇ ਵੀ ਅੱਜ ਦੇ ਦੰਗਲ ਦੇ ਪਹਿਲਵਾਨ ਹੈ, ਸਾਰੇ ਬਾਬਾ ਜੀ ਨੇ ਜੋੜਾਂ ਨਿਭਾਈਆਂ। ਇੱਕ ਵਾਰੀ ਬਾਬਾ ਦੀਪਾ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਲਾ ਦਿਓ।
ਵਾਹ ਜੀ ਵਾਹ, ਸਿਰਾ ਕਰਵਾਤਾ।
ਇੱਕ ਵਾਰੀ ਦਰਸ਼ਕਾਂ ਨਾਲ ਫਤਿਹ ਸਾਂਝੀ ਕਰ ਦਿਓ। ਵਾਕਈ ਜੱਗਾ ਪਹਿਲਵਾਨ ਸਾਡਾ ਵੀਰ ਬਾਬਾ ਫਲਾਹੀ ਜੱਗਾ ਬਾਈ, ਇੱਕ ਵਾਰੀ ਕਰੇ ਇੱਕ ਵਾਰ ਹੱਥ ਉੱਪਰ ਉਹਦਾ ਬਾਈ, ਤਾੜੀਆਂ ਲਾਉਂਦੇ ਇੱਕ ਵਾਰ ਨੌਜਵਾਨ ਦੇ ਨਾਂ ਤੇ ਜ਼ੋਰਦਾਰ। ਬਹੁਤ ਬਹੁਤ ਧੰਨਵਾਦ ਹੈ ਜਿਹੜੇ ਆਦੇ ਦੰਗਲ ਦੀਆਂ ਜੋੜ ਨਿਭਾਉਣ ਦੀਆਂ ਸਮਾਂ ਜੱਗਾ ਪਹਿਲਵਾਨ ਜੀ, ਬਹੁਤ ਬਹੁਤ ਧੰਨਵਾਦ ਬਾਬਾ ਫਲਾਹੀ। ਉਧਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਹੈ, ਕਹਿੰਦਾ ਕਿ ਜੇ ਨਿਭਾਉਣੀ ਨਹੀਂ ਆਉਂਦੀ ਨਾ ਲਾਇਓ ਕਿਸੇ ਨਾਲ ਯਾਰੀ, ਉਹ ਤਿੰਨੋਂ ਝੰਡੇ ਹੀ ਕੰਮ ਆਉਂਦੇ ਨੇ, ਆਓ ਚੇਲਾ ਖੁਰਪਾ ਤੇ ਖਿਡਾਰੀ। ਬੱਲੇ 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 ਬੱਲੇ, ਓਹੇ ਆਏ ਹਾਏ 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 ਹਾਏ।
ਓ ਵਾਹ ਤੇਰੇ ਨਹੀਂ ਰੀਸਾਂ, ਬਹੁਤ ਵਧੀਆ ਕੁਸ਼ਤੀ, ਅਜੇ ਤੇ ਬਰਾਬਰ ਦੀ ਜੋੜ ਚੱਲੀ ਹੋਈ ਹੈ, ਕਹਿ ਨਹੀਂ ਸਕਦੇ ਕਿਹਨੇ ਜਿੱਤਣਾ ਕਿਹਨੇ ਹਰਨਾ, ਇਹ ਤੇ ਸਮਾਂ ਦੱਸੇਗਾ। ਆ ਪਿਆਰ ਮਿਲ ਜੇ ਵੱਡੇ ਭਾਈਆਂ ਦਾ, ਮੁੱਲ ਪੈ ਜੇ ਮਿਹਨਤਾਂ ਲਾਈਆਂ ਦਾ, ਕਦੇ ਬੱਲੇ ਬੱਲੇ ਹੋ ਜਾਵੇ, ਸਮਾਂ ਸਾਡੇ ਲਈ ਖਲੋ ਜਾਵੇ, ਝੋਲੀ ਰੱਬ ਦੇ ਅੱਗੇ ਅੱਡਾਂਗੇ। ਆ ਦੋ ਹਜ਼ਾਰ ਚ ਸਤਾਈ ਚ ਬਬਿਆਣੇ ਵਾਲੇ ਕਹਿੰਦੇ
ਆ ਗਏ ਫੋਰ ਟਰੈਕਟਰ ਦੇ ਨਾਲ ਸਿਰਾ ਕਰਾ ਕੇ ਛੱਡਾਂਗੇ।
ਸਿਰਾ ਕਰਾ ਕੇ ਛੱਡਾਂਗੇ।
ਆਏ ਹਾਏ ਬੱਲੇ ਬੱਲੇ ਬੱਲੇ, ਕਹਿੰਦਾ ਡਿੱਗ ਡਿੱਗ ਉੜਦੇ ਦਲੇਰ ਸੋਹਣਿਆ, ਇਹ ਰਾਧਾ ਦੇ ਪੱਕੇ ਹੌਸਲੇ ਨਹੀਂ ਛੱਡਦੇ। ਔਰ ਜਿਨ੍ਹਾਂ ਨੇ ਅਤੀਤ ਵਿੱਚ ਹਾਰਾਂ ਦੇਖੀਆਂ ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ, ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ, ਉਹ ਪਿੱਠ ਪਿੱਛੇ ਕਾਲੇ ਹੁੰਦੇ ਥੱਲੇ ਲਾਉਣ ਨੂੰ। ਕਹਿੰਦਾ ਮਿਹਨਤਾਂ ਦੀ ਸੂਈ ਰੱਖ ਲਾਲ ਟੱਕ ਤੋਂ,
ਉਹ ਨੀਲੀ ਛੱਤ ਵਾਲਾ ਬੈਠਾ ਗੱਲ,
ਆਓ ਸਿਰੇ ਲਾਉਣ ਨੂੰ।
ਹਾਂ ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ ਸਿਰੇ ਲੱਗੂ।
ਇੱਕ ਵਾਰ ਫੇਰ ਬੜਾ ਧੰਨਵਾਦ ਕਰਦੇ ਆ, ਸਤਿਕਾਰਯੋਗ
ਸ਼ਾਬਾਸ਼ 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 ਸ਼ਾਬਾਸ਼। ਕਹਿੰਦਾ ਸੋਹਣੀ ਖੇਡ ਦੇ ਮਾਲਕ ਖੇਡ ਤਾਂ ਚੰਗੀ ਦਿਖਾਉਂਦੇ ਨੇ, ਆਓ ਸੈਂਕੜੇ ਦੇ ਹਜ਼ਾਰਾਂ ਦੇ ਵਿੱਚ ਚਲੇ ਲਾਉਂਦੇ ਨੇ।
ਧੰਨਵਾਦ ਕਰਦੇ ਆ ਬਿੱਲਾ ਉੱਪਲ ਨਿੰਮਾ ਉੱਪਲ ਦਾ ਐਨ ਆਰ I ਵੀਰ ਬੁਲਟ ਮੋਟਰਸਾਈਕਲ ਜਿਹਨਾਂ ਵੱਲੋਂ ਦਿੱਤਾ ਜਾਣਾ, ਬੜਾ ਧੰਨਵਾਦ ਕਰਦੇ ਆ ਬਿੱਲਾ ਉੱਪਲ ਨਿੰਮਾ ਉੱਪਲ ਐਨ ਆਰ I ਵੀਰ ਜਿਨ੍ਹਾਂ ਵੱਲੋਂ ਬੁਲਟ ਮੋਟਰਸਾਈਕਲ ਦਿੱਤਾ ਜਾਣਾ।
ਆਏ ਹਾਏ ਹਾਏ ਹਾਏ,
ਗੁਰਭਾਗ ਚਾਹਲ ਜੀ ਐਨ ਆਰ I ਵੀਰ ਇਸ ਪਿੰਡ ਦੇ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਇਸ ਵੇਲੇ ਕਹਿੰਦੇ ਗੱਲ ਉਹ ਹੋਈ ਪਈ ਹੈ ਕਿ ਤੇਰੇ ਤੇ ਮੇਰੇ ਹੱਥਾਂ ਦੀਆਂ ਲਕੀਰਾਂ ਨੂੰ ਬਹਿ ਕੇ ਜੋੜਾਂਗੇ, ਤੂੰ ਆਪਣਾ ਸਿਰ ਲਿਆ ਬੱਲਿਆ, ਅਸੀਂ ਬੱਕਰੀ ਬਣਾ ਕੇ ਮੋੜਾਂਗੇ, ਅਸੀਂ ਬੱਕਰੀ ਬਣਾ ਕੇ ਮੋੜਾਂਗੇ। ਸੋ ਇਸ ਵੇਲੇ ਕਹਿੰਦੇ ਕੁਸ਼ਤੀ ਦੇ ਵਿੱਚ ਹੋ ਟੱਕਰ, ਹੋ ਟੱਕਰ, ਹੋ ਟੱਕਰ ਪੈ ਗਈ ਸ਼ੇਰਾਂ ਦੀ, ਲੋਕੀ ਤੱਕਦੇ ਖੜ ਖੜ ਕੇ, ਭਲਵਾਨ ਜ਼ੋਰ ਲਾਉਂਦੇ ਮੈਦਾਨ ਦੇ ਵਿੱਚ ਅੜ ਅੜ ਕੇ, ਨਹੀਂ ਪਤਾ ਲੱਗਦਾ ਘਾਟੇ ਵਾਧੇ ਦਾ, ਹੋ ਜਿੱਤ ਦੂਰ ਲੱਗੇ ਜਿਵੇਂ ਬਾਰਡਰ ਬਾਗੇ ਦਾ।
ਆ ਜਿਵੇਂ ਬਾਰਡਰ ਬਾਗੇ ਦਾ, ਕੁਸ਼ਤੀ ਦੇ ਦੂਰ ਹੋ ਗਈ ਜਿਵੇਂ ਬਾਰਡਰ ਬਾਗੇ ਦਾ। ਆ ਕੁਸ਼ਤੀ ਸਮਾਪਤੀ ਵੱਲ ਜਾ ਰਹੀ ਹੈ, ਫੈਸਲਾ ਹੋ ਜੇ ਚੰਗਾ ਹੈ। ਕੌਣ ਜਿੱਤਦਾ ਕੌਣ ਹਾਰਦਾ ਇੱਥੇ ਸਮਾਂ ਦੱਸੂ, ਪਰ ਸਰੀਰ ਬਰਾਬਰ ਦੇ ਹੈ, ਟੱਕਰ ਬਰਾਬਰ ਦੀ ਹੈ ਕਿ ਮਿਹਨਤ ਕਰਕੇ ਮਸਲ ਬਣਾਏ।
ਆਏ ਹਾਏ,
ਅੱਜ ਉਹ ਪੱਥਰ ਤੇ ਲੀਕਾਂ ਔਰ ਰੰਗ ਰੂਪ ਤੇ ਜ਼ੋਰ ਜਵਾਨੀ ਦੀਆਂ, ਆ ਲੋਕੀ ਕਰਨ ਤਾਰੀਫਾਂ, ਹੁੰਦੀ ਖੇਡ ਕੁਸ਼ਤੀ ਦੀ ਗੱਲ, ਉੜਦੀ ਧੂੜ ਅਸਮਾਨੀ। ਉਹ ਭੁੱਟੇ ਵਾਲਿਆ ਜ਼ੋਰ ਲੱਗਦਾ ਆ, ਲੱਗਦਾ ਚੜੀ ਜਵਾਨੀ।
ਹੋ ਲੱਗਦਾ ਚੜੀ ਜਵਾਨੀ ਵਾਕਈ।
ਵਾਹ ਵੀ ਵਾਹ। ਲਓ ਲਓ, ਇੱਕ ਮਿੰਟ ਦੇ ਦਿਓ ਜੀ ਪਲੀਜ਼। ਉਧਰ ਵੀ ਜਿਹੜਾ ਸਮਾਂ ਸਮਾਪਤ ਹੈ ਜੀ, ਵੀਹ ਮਿੰਟ ਦਾ ਸਮਾਂ ਜਿਹੜਾ ਸਮਾਪਤ ਹੈ, ਧਿਆਨ ਦਈਏ।